Students, UK June intake presently ਕੀ ਅਪਲਾਈ ਕਰਨਾ ਪੋਸੀਬਲ ਹੈ? ਦੂਸਰੀ ਗੱਲ ਇਹ ਵੀ ਚੱਲ ਰਹੀ ਹੈ ਕਿ ਕ੍ਰਾਈਟੇਰੀਆ ਚੇਂਜ ਕੀਤਾ UK ਨੇ, ਰਿਲੈਕਸ ਕੀਤਾ। ਸੋ ਕੀ ਚੇਂਜ ਹੋਏ ਨੇ ਕ੍ਰਾਈਟੇਰੀਆ 'ਚ? ਅੱਜ ਦੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਸਭ ਤੋਂ ਪਹਿਲਾਂ ਦੱਸੋ ਕਿ ਜੂਨ ਇਨਟੇਕ 'ਚ ਅਪਲਾਈ ਕੀਤਾ ਜਾ ਸਕਦਾ?
ਬਿਲਕੁਲ ਸਰ, ਜੂਨ ਇਨਟੇਕ ਪੋਸੀਬਲ ਹੈ। ਅਸੀਂ ਮਿਡ ਆਫ ਅਪ੍ਰੈਲ ਹੈਗੇ ਆ, ਤਾਂ ਈਜ਼ੀਲੀ ਜੂਨ ਇਨਟੇਕ ਅਪਲਾਈ ਹੋ ਸਕਦਾ ਵਾ। ਬਟ ਉਹਦੇ ਲਈ ਤੁਹਾਡੇ ਡਾਕੂਮੈਂਟ ਸਾਰੇ ਰੈਡੀ ਹੋਣੇ ਚਾਹੀਦੇ ਆ ਕਿ ਤੁਹਾਡੇ ਐਕੈਡੈਮਿਕਸ ਹੋ ਗਏ ਜਾਂ ਐਲਓਆਰਸ ਹੋ ਗਈਆਂ, ਐਮਓਆਈ, ਐਕਸਪੀਰੀਅੰਸ ਹੈਗਾ। ਕਿਉਂਕਿ ਦੇਖੋ, ਇੱਥੇ UK 'ਚ ਕੀ ਹੁੰਦਾ ਹੈ ਕਿ ਆਫਰ ਲੈਟਰ ਪਹਿਲੇ ਅਪਲਾਈ ਹੁੰਦੀ ਹੈ ਔਰ ਆਫਰ ਲੈਟਰ ਜਦੋਂ ਅਸੀਂ ਅਪਲਾਈ ਕਰਨੀ ਹੈ, ਸਾਨੂੰ ਸਾਰੇ ਡਾਕੂਮੈਂਟਸ ਦੀ ਰਿਕੁਆਇਰਮੈਂਟ ਹੁੰਦੀ ਆ ਕਿਉਂਕਿ
ਪ੍ਰੋਸੈਸ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ?
ਸਰ ਦੇਖੋ, ਪ੍ਰੋਸੈਸ ਆਫਰ ਲੈਟਰ ਡਿਪੈਂਡ ਕਰਦਾ ਹੈ ਸਟੂਡੈਂਟ ਤੇ। ਅਗਰ ਤਾਂ ਉਹ ਸਾਨੂੰ ਵਨਸ ਇੱਕ ਵਾਰ ਡਾਕੂਮੈਂਟਸ ਦੇ ਦਿੰਦਾ ਹੈ, ਤਾਂ ਤੁਹਾਡੀ ਆਫਰ ਲੈਟਰ ਨੈਕਸਟ ਡੇ ਹੀ ਅਪਲਾਈ ਹੋ ਜਾਂਦੀ ਆ। ਔਰ ਇਸ ਟਾਈਮ ਯੂਨੀਵਰਸਿਟੀਜ਼ ਕਾਫੀ ਫਾਸਟ ਟਰੈਕ ਤੇ ਆ, ਵਿਦਇਨ ਵੀਕ ਤੁਹਾਡੀ ਆਫਰ ਲੈਟਰ ਵੀ ਰਿਸੀਵ ਹੋ ਰਹੀ ਆ। ਸੋ ਇਸ ਕਰਕੇ ਜੂਨ ਪੋਸੀਬਲ ਹੈਗਾ ਵਾ। ਬਟ ਕ੍ਰਾਈਟੀਰੀਆ ਈਵਨ ਕਿ ਜੂਨ ਇਨਟੇਕ ਲਈ ਮੇਰੇ ਕੋਲ ਇੰਨੇ ਅੱਛੇ ਆਪਸ਼ਨਸ ਹੈਗੇ ਆ ਲੋ ਪ੍ਰੋਫਾਈਲਸ ਲਈ ਵੀ। ਈਵਨ ਜਿਨ੍ਹਾਂ ਦੀ ਪਰਸੈਂਟੇਜ ਗ੍ਰੈਜੂਏਸ਼ਨ ਦੇ ਵਿੱਚ 40 ਹੈਗੀ ਆ, ਉਹਨਾਂ ਲਈ ਵੀ ਜੂਨ ਇਨਟੇਕ ਪੋਸੀਬਲ ਆ। ਉਸ ਤੋਂ ਬਾਅਦ ਪੀਟੀਈ ਦੇ ਸਕੋਰ ਦੀ ਗੱਲ ਕਰੀਏ, 50, ਨਾਟ ਲੈਸ ਦੈਨ 42। ਈਵਨ ਮੇਰੇ ਕੋਲ ਇੱਦਾਂ ਦੀ university ਵੀ ਜੂਨ ਲਈ ਹੈਗੀ ਆ ਜਿਹਦੀ ਫੀਸ ਵੀ 68 ਜਿਹੜੀ 100 ਪਾਉਂਡਸ ਹੈਗੀ ਆ, ਮੀਨਸ ਰਾਊਂਡ ਅਬਾਊਟ 7 ਲੱਖ ਤੁਸੀਂ ਦੇ ਕੇ ਔਰ ਬਾਕੀ ਉੱਥੇ ਜਾ ਕੇ ਫੀਸ ਦੇ ਸਕਦੇ ਆ ਮਾਸਟਰ ਪ੍ਰੋਗਰਾਮ ਲਈ। ਸੋ ਜੂਨ ਇਨਟੇਕ ਅਗਰ ਤੁਹਾਡਾ ਲੋ ਪ੍ਰੋਫਾਈਲ ਵੀ ਇਹਦੇ ਅੰਡਰ ਆਉਂਦੇ ਆ, ਤਾਂ ਬਿਲਕੁਲ ਇਸ ਚਾਂਸ ਨੂੰ ਨਾ ਗਵਾਓ।
ਸਨੇਹਾ ਜੀ, ਕੁਝ ਸੌਖਾ ਵੀ ਹੋਇਆ ਕ੍ਰਾਈਟੇਰੀਆ?
ਬਿਲਕੁਲ ਸਰ, ਅੱਗੇ ਨਾਲੋਂ UK, ਕਿਉਂਕਿ ਅਗਰ ਆਪਾਂ ਲਾਸਟ ਆਪਾਂ ਇੰਨੇ ਸਾਲਾਂ ਤੋਂ UK ਦਾ ਕੰਮ ਕਰ ਰਹੇ ਹਾਂ, ਪਿਛਲੇ ਜਿੰਨੇ ਵੀ 2-3 ਸਾਲ ਇਨਟੇਕਸ 'ਚ ਕੰਮ ਕੀਤਾ ਵਾ, ਤੇ UK ਇੰਨਾ ਮੈਂ ਫਲੈਕਸੀਬਲ ਨਹੀਂ ਦੇਖਿਆ। ਇਹ ਜਾਂ ਤਾਂ ਲੋਕਡਾਊਨ ਤੋਂ ਬਾਅਦ ਸੀਗਾ ਜਾਂ ਹੁਣ ਆ। ਹੁਣ ਇਸ ਟਾਈਮ ਸੇਮ ਸਿਚੁਏਸ਼ਨ ਆ ਕਿ ਤੁਹਾਡਾ ਆਫਰ ਲੈਟਰ ਬਹੁਤ ਟਾਈਮ ਸਿਰ ਆ ਰਿਹਾ ਵਾ। ਜਿਹੜੀ university ਅੱਗੇ 15 15, 20 20 ਦਿਨ ਜਾਂ ਇੱਕ ਇੱਕ ਮੰਥ ਵੀ ਆਫਰ ਲੈਟਰ ਕਈ ਵਾਰ ਨਹੀਂ ਆਉਂਦੇ ਸੀ, ਹੁਣ ਵਿਦਇਨ ਡੇਜ਼ ਔਰ ਵੀਕ ਦੇ ਵਿੱਚ ਆਫਰ ਲੈਟਰ ਆ ਰਿਹਾ। ਉਹ ਤੋਂ ਬਾਅਦ ਕ੍ਰਾਈਟੀਰੀਆ ਦੀ ਗੱਲ ਕਰੀਏ, ਸਪੈਸ਼ਲ ਜਿਹੜਾ ਫਰਕ ਪਿਆ ਉਹ ਹਰਿਆਣਾ ਔਰ ਪੰਜਾਬ ਬੋਰਡ ਨੂੰ ਪਿਆ ਕਿ ਜਿਹੜੇ ਸਟੂਡੈਂਟਸ ਹਰਿਆਣਾ ਔਰ ਪੰਜਾਬ ਬੋਰਡ ਤੋਂ ਪਾਸ ਆਊਟ ਸੀ, ਉਹਨਾਂ ਦਾ without ielts ਨਹੀਂ ਪੋਸੀਬਲ ਹੁੰਦਾ ਸੀ, ਇੱਕ ਅੱਧੀ ਹੀ ਆਪਸ਼ਨ ਹੁੰਦੀ ਸੀਗੀ। ਸੋ ਨੰਬਰ ਆਫ ਆਪਸ਼ਨਸ ਉਹਨਾਂ ਲਈ ਵੀ ਹੈਗੀਆਂ, ਬਸ ਉਹਨਾਂ ਦੇ ਇੰਗਲਿਸ਼ ਦੇ ਵਿੱਚ ਜਿਹੜੇ ਹੈਗੇ 70% ਮਾਰਕਸ ਹੋਣੇ ਚਾਹੀਦੇ ਆ। ਐਮਓਆਈ ਦੇ ਬੇਸ ਤੇ ਅੱਗੇ ਬੀਪੀਪੀ university ਜ਼ਿਆਦਾ ਪਿਚ ਕਰੀਦੀ ਸੀ, ਹੁਣ ਉਹ ਵੀ ਦੋ ਤਿੰਨ ਯੂਨੀਵਰਸਿਟੀਜ਼ ਆ। ਐਂਡ ਉਸ ਤੋਂ ਬਾਅਦ ਸਟੈਂਡਰਡ ਪਰਸੈਂਟੇਜ ਦੀ ਗੱਲ ਕਰੀਏ, ਬੇਸਿਕਲੀ ਜਿਹੜਾ ਕ੍ਰਾਈਟੀਰੀਆ ਹੈਗਾ, ਪਲੱਸ 2 ਦੇ ਸਟੂਡੈਂਟ ਦੇ 60% ਆਲ ਓਵਰ ਹੋਣੇ ਚਾਹੀਦੇ ਆ ਐਂਡ ਗ੍ਰੈਜੂਏਸ਼ਨ ਦੇ 55%। ਸੋ ਈਵਨ ਤੁਹਾਡੇ 45% ਵੀ ਹੈਗੇ ਆ, 50% ਹੈ, then ਵੀ ਤੁਹਾਡੇ ਕੋਲ ਆਪਸ਼ਨਸ ਹੈਗੀਆਂ ਵਾ। And end of MOI, means ਕਿ ਇੰਗਲਿਸ਼ ਤੁਹਾਡਾ ਮੀਡੀਅਮ ਆਫ ਇਨਸਟਰਕਸ਼ਨ ਗ੍ਰੈਜੂਏਸ਼ਨ the English ਹੈਗਾ, ਉਹ ਵੀ ਆਪਸ਼ਨਸ ਹੈਗੇ। ਮੀਨਸ ਆਲ ਓਵਰ ਇਸ ਟਾਈਮ UK ਦੇ ਵਿੱਚ ਸਟੂਡੈਂਟ ਹਰ ਪ੍ਰੋਫਾਈਲ ਫਿੱਟ ਹੋ ਰਹੀ ਹੈ। ਈਵਨ ਗੈਪ, 10 ਤੋਂ 11 ਸਾਲ ਦਾ ਗੈਪ ਵੀ ਅਸੈਪਟੇਬਲ ਆ।
ਸੋ ਨੈਕਸਟ ਸੈਪਟੈਂਬਰ ਇਨਟੇਕ ਦੀ ਕੀ ਪੋਸਿਬਿਲਿਟੀ ਹੈ?
ਸਰ ਦੇਖੋ, ਜੂਨ ਇਨਟੇਕ ਦੇ ਵਿੱਚ ਬਹੁਤ ਲਿਮਿਟਿਡ ਯੂਨੀਵਰਸਿਟੀਜ਼ ਆ। ਸੋ ਸੈਪਟੈਂਬਰ ਇਨਟੇਕ UK ਦੇ ਵਿੱਚ ਮੇਜਰ ਇਨਟੇਕ ਹੁੰਦਾ ਵਾ। ਮੈਕਸਿਮਮ ਯੂਨੀਵਰਸਿਟੀਜ਼ ਜਿਹੜੀਆਂ, ਮਤਲਬ ਮੈਕਸਿਮਮ ਕੀ, ਸਾਰੀਆਂ ਯੂਨੀਵਰਸਿਟੀਜ਼ ਸੈਪਟੈਂਬਰ ਇਨਟੇਕ ਲਈ ਓਪਨ ਹੁੰਦੀਆਂ। ਸੋ ਉਹ ਸਟੂਡੈਂਟ ਜਿਹਦਾ ਬਜਟ ਹੈਗਾ, ਕਿਉਂਕਿ ਬਹੁਤ ਇੱਦਾਂ ਦਾ ਮਾਰਕੀਟ ਦੇ ਵਿੱਚ ਸਟੂਡੈਂਟ ਹੈ ਜਿਹੜਾ ਫੁੱਲ ਫੀਸ ਨਹੀਂ ਪੇ ਕਰ ਸਕਦਾ ਹੁੰਦਾ, ਸੋ ਉਹਦੇ ਲਈ ਇੱਕ ਬੈਸਟ ਆਪਸ਼ਨ ਆ ਕਿ ਉਹਨੂੰ ਇੱਥੇ 6 ਮੰਥ ਦੀ ਫੀਸ ਸੈਪਟੈਂਬਰ ਇਨਟੇਕ 'ਚ ਮਿਲ ਜਾਏਗੀ। ਉਸ ਤੋਂ ਬਾਅਦ ਆ ਜਾਂਦਾ ਜਿਹੜਾ ਸਟੂਡੈਂਟ, ਇੱਕ ਟੌਪ ਅਪ ਪ੍ਰੋਗਰਾਮ ਹੈਗਾ ਵਾ ਸਟੂਡੈਂਟਸ ਲਈ, ਜਿਹਦਾ ਗੈਪ 2 ਸਾਲ ਦਾ ਪਲੱਸ 2 ਤੋਂ ਬਾਅਦ ਹੈਗਾ, ਉਹ ਟੌਪ ਅਪ ਪ੍ਰੋਗਰਾਮ ਪਿਚ ਕਰ ਸਕਦਾ ਸੈਪਟੈਂਬਰ ਲਈ। ਉਹ 'ਚ ਕੀ ਬੈਨੀਫਿਟ ਹੈਗਾ ਕਿ ਤੁਹਾਡਾ ਜਿਹੜਾ ਐਡਮਿਸ਼ਨ ਹੋਏਗਾ, ਉਹ ਫਾਈਨਲ ਈਅਰ ਦੇ ਵਿੱਚ ਹੋਏਗਾ। ਸੋ 2 ਸਾਲ ਦੀਆਂ ਫੀਸਾਂ, 2 ਸਾਲ ਦਾ ਟਾਈਮ, 25 ਲੱਖ ਰੁਪਏ ਤੁਸੀਂ ਆਰਾਮ ਨਾਲ ਬਚਾ ਲੈਣਾ ਔਰ ਫਾਈਨਲ ਈਅਰ ਤੋਂ ਬਾਅਦ ਤੁਹਾਡਾ ਵਰਕ ਪਰਮਿਟ ਹੋਏਗਾ। ਸੋ ਉਸ ਤੋਂ ਇਲਾਵਾ ਜਿਨ੍ਹਾਂ ਦੀ ਲੋਕੇਸ਼ਨ ਪ੍ਰੈਫਰੈਂਸ ਆ, ਕੋਰਸ ਦੀ ਪ੍ਰੈਫਰੈਂਸ ਆ, ਕਿਉਂਕਿ ਬਹੁਤ ਆਪਣੇ ਪੰਜਾਬੀਆਂ 'ਚ ਇੱਕ ਕਲਚਰ ਆ, ਅਸੀਂ ਉੱਥੇ ਹੀ ਭੇਜਣਾ ਹੈ ਜੀ ਜਿੱਥੇ ਸਾਡੇ ਰਿਸ਼ਤੇਦਾਰ ਹੈਗੇ ਆ। ਸੋ ਸੈਪਟੈਂਬਰ ਇਨਟੇਕ 'ਚ ਹਰ university ਓਪਨ ਹੈਗੀ ਆ, ਉਹਨੂੰ ਟਾਈਮ ਸਿਰ ਅਪਲਾਈ ਕਰੋ। ਪਲੱਸ ਐਂਡ 'ਚ ਸਕਾਲਰਸ਼ਿਪ। UK 'ਚ ਕੀ ਟ੍ਰੈਂਡ ਹੈਗਾ ਸਰ, ਜਿੰਨੀ ਜਲਦੀ ਅਸੀਂ ਐਪਲੀਕੇਸ਼ਨ ਲਗਾਵਾਂਗੇ, ਉਨੀ ਹੀ ਅੱਛੀ ਸਾਨੂੰ ਸਕਾਲਰਸ਼ਿਪ ਮਿਲੇਗੀ।
ਸੋ ਸਟੂਡੈਂਟਸ, ਬਹੁਤ ਸਾਰੇ ਪ੍ਰੈਜ਼ੈਂਟ ਅਪਡੇਟਸ ਤੁਹਾਡੇ ਨਾਲ ਸ਼ੇਅਰ ਕੀਤੇ। ਰੈਗੂਲਰਲੀ ਅਪਡੇਟਸ ਹਾਸਲ ਕਰਨਾ ਹੈ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਬਹੁਤ ਬਹੁਤ ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ।